ਮਾਨਸਾ ਦੇ ਵਿੱਚ ਇੱਕ ਸੁੰਨਸਾਨ ਗਲੀ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਤਿੰਨ ਮੋਟਰਸਾਈਕਲ ਨੌਜਵਾਨਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਘੇਰ ਲਿਆ ਤੇ ਉਸ ਨਾਲ ਅਜਿਹੀ ਹਰਕਤ ਕਰਨ ਲੱਗੇ ਕਿ ਵਿਅਕਤੀ ਨੇ ਰੌਲਾ ਪਾ ਦਿੱਤਾ ਹੈ, ਜਿਸ ਤੋਂ ਬਾਅਦ ਉਹ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ ਅਤੇ ਉਸ ਦੀ ਖੂਬ ਕੁੱਟਮਾਰ ਵੀ ਕਰਦੇ ਨੇ। ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ। ਉੱਥੇ ਹੀ ਪੀੜਤ ਵਿਕਾਸ ਕੁਮਾਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਤਿੰਨ ਲੁਟੇਰੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਦੇ ਨਾਲ ਉਸ ਦੇ ਪਿੱਛੇ ਲੱਗੇ ਤੇ ਜਦੋਂ ਉਸ ਨੇ ਵਿਰੋਧ ਕੀਤਾ ਤਾਂ ਉਸ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ।
ਦੇਖੋ, ਮੈਂ ਤਾਂ ਕਹੂੰਗਾ ਜੀ, ਦੇਖੋ ਅੱਠ ਵਜੇ ਦਾ ਟਾਈਮ ਹੈ, ਕੋਈ ਜ਼ਿਆਦਾ ਜ਼ਿਆਦਾ ਟਾਈਮ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਰਾਤ ਨੂੰ ਬੰਦੇ ਵਾਰਦਾਤ ਕਰਦੇ ਆ। ਇਹ ਤਾਂ ਇੱਕ ਸ਼ਾਮ ਹੀ ਹੈ, ਸਾਢੇ ਸੱਤ ਵਜੇ ਤੱਕ ਤਾਂ ਦਿਨ ਖੜ੍ਹਾ ਹੁੰਦਾ ਆਪਣੇ। ਵੀ ਪ੍ਰਸ਼ਾਸਨ ਨੂੰ ਚਾਹੀਦਾ ਜੋ ਵੀ ਪੈਟਰੋਲਿੰਗ 'ਤੇ ਬੰਦੇ ਲਾਉਂਦੇ ਨੇ ਇਹ, ਤਾਂ ਉਹ ਜਿਹੜਾ ਕਿ ਹਨੇਰੇ ਵਾਲਾ ਏਰੀਆ ਜਾਂ ਮੰਨ ਲਓ ਵੀ ਥੋੜ੍ਹਾ ਜਿਹਾ ਸੁੰਨਸਾਨ ਵਾਲਾ ਏਰੀਆ, ਉੱਥੇ ਇਹ ਗੌਰ ਵਧਾਉਣ ਆਪਦੀ, ਤਾਂ ਜੋ ਮੇਰੇ ਵਰਗੇ ਜਿਹੜੇ ਰਾਹਗੀਰ ਨੇ, ਜਿਹੜੇ ਦੁਕਾਨਦਾਰ ਨੇ, ਜਿਨ੍ਹਾਂ ਨੇ ਸ਼ਾਮ ਨੂੰ ਡੇਲੀ ਦੁਕਾਨ ਤੋਂ ਜਾਣਾ, ਉਹ ਸੇਫ ਮਹਿਸੂਸ ਕਰਨ। ਅਤੇ ਜੋ ਮੇਰੇ ਨਾਲ ਵਾਰਦਾਤ ਹੋਈ, ਉਹਦੀ ਐਪਲੀਕੇਸ਼ਨ ਮੈਂ ਆਲਰੇਡੀ ਦੇ ਚੁੱਕਿਆ ਰਾਤ ਨੂੰ ਹੀ ਅਤੇ ਵੀਡੀਓ ਦੀ ਫੁਟੇਜ ਵੀ ਦੇ ਚੁੱਕਿਆ, ਅਤੇ ਬਣਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਜਲਦ ਤੋਂ ਜਲਦ ਕੀਤੀ ਜਾਵੇ ਤਾਂ ਜੋ ਮੈਨੂੰ ਜਾਂ ਹੋਰ ਕਿਸੇ ਮੇਰੇ ਭੈਣ ਭਾਈ ਨੂੰ ਪਰੇਸ਼ਾਨੀ ਨਾ ਆਵੇ। ਅਤੇ ਜੋ ਕਿ ਸੱਟ ਲੱਗੀ ਹੈ, ਪਲੱਸ ਇਹ ਹੈ ਵੀ ਕੱਲ੍ਹ ਨੂੰ ਮੇਰੇ ਉਹ ਝੋਲੇ 'ਤੇ ਵੀ ਹੱਥ ਪਾਉਂਦੇ ਸੀ, ਮੇਰਾ ਕੋਈ ਉਹ ਮਾਲੀ ਨੁਕਸਾਨ ਵੀ ਕਰ ਸਕਦੇ ਸੀ।
ਕਿਸ ਤਰ੍ਹਾਂ ਵਾਪਰੀ ਘਟਨਾ ਜੀ?
ਇਹ ਬਸ ਤੁਰੇ ਜਾਂਦੇ ਜਦੋਂ ਮੋਟਰਸਾਈਕਲ 'ਤੇ ਮੈਨੂੰ ਇਹ ਲੱਗਿਆ ਵੀ ਦੋ ਬੰਦੇ ਜਾਂ ਤਿੰਨ ਬੰਦੇ ਜੋ ਵੀ ਹੈ ਮੋਟਰਸਾਈਕਲ ਮੇਰੇ ਬਰਾਬਰ ਟੱਪ ਰਿਹਾ, ਵੀ ਇਹਨਾਂ ਨੇ ਮੈਨੂੰ ਕ੍ਰੋਸ ਕਰਨਾ, ਪਰ ਉਹਨਾਂ ਨੇ ਮੇਰੇ ਬਰਾਬਰ ਮੋਟਰਸਾਈਕਲ ਲਾ ਕੇ ਮੇਰੇ ਮੋਟਰਸਾਈਕਲ ਦੀ ਚਾਬੀ ਬੰਦ ਕਰਕੇ ਮੇਰਾ ਮੋਟਰਸਾਈਕਲ ਖੜ੍ਹਾ ਲਿਆ। ਉਤਰਦਿਆਂ ਸਾਰ ਪਹਿਲਾਂ ਤਾਂ ਉਹਨੇ ਮੇਰੀ ਬਾਂਹ 'ਤੇ ਵਾਰ ਕੀਤਾ ਜੀ, ਉਹ ਪਤਾ ਨਹੀਂ ਨਲਕੇ ਦੀ ਹੱਥੀ ਸੀ ਜਾਂ ਮੇਬੀ ਹਾਕੀ ਹੋਵੇ, ਉਸ ਤਰ੍ਹਾਂ ਮੇਰੀ ਬਾਂਹ ਹੈ ਜੋ ਉਹ ਮਤਲਬ ਇੱਕ ਤਰ੍ਹਾਂ ਸੁੰਨ ਸੁੰਨ ਹੋ ਗਈ ਅਤੇ ਉਹਨਾਂ ਨੇ ਮੇਰੇ ਝੋਲੇ ਨੂੰ ਜਿਹੜਾ ਮੋਟਰਸਾਈਕਲ ਨਾਲ ਟੰਗਿਆ ਹੋਇਆ ਸੀ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਜੋ ਕਿ ਮੈਂ ਮੋਟਰਸਾਈਕਲ ਘੁਮਾ ਕੇ ਉਹਨੂੰ ਬਚਾਇਆ। ਉਹਨਾਂ ਨੇ ਇੰਨੇ ਕਰਦੇ ਕਰਦੇ ਮੇਰੇ ਫਿਰ ਇੱਕ ਹੋਰ ਮਾਰੀ ਅਤੇ ਮੈਂ ਆਂਢ ਗੁਆਂਢ 'ਚੋਂ ਆਵਾਜ਼ਾਂ ਲਾਈਆਂ, ਇੱਕ ਦੋ ਜਣੇ ਬਾਹਰ ਆਏ, ਉਹ ਉਸ ਤੋਂ ਬਾਅਦ ਫਿਰ ਉਹ ਬੰਦੇ ਟੱਪ ਗਏ, ਨਿਕਲ ਗਏ।
ਕਿੱਥੋਂ ਦੀ ਘਟਨਾ ਹੈ ਜੀ ਇਹ?
ਇਹ ਚਾਂਚਲ ਵਾਲੀ ਗਲੀ ਪੈਂਦੀ ਜੀ ਬੱਸ ਅੱਡੇ ਦੇ ਨਾਲ, ਉਹਦੇ ਵਿੱਚ ਸਮਝ ਲਓ ਵੀ ਆਪਾਂ ਜਿਹੜਾ ਅੱਗੇ ਮਾਤਾ ਸੁੰਦਰੀ ਵਾਲਾ ਕੋਲਜ ਵਾਲਾ ਮੋੜ ਪੈਂਦਾ, ਉਸ ਤੋਂ ਜਸਟ ਤਿੰਨ ਚਾਰ ਘਰ ਉਰਾਂ ਮਤਲਬ ਵਾਰਦਾਤ ਹੋਈ ਹੈ।
ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਕੋਲ ਆ ਗਿਆ ਤੇ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ।
ਇਹਦੇ ਬਾਰੇ ਜੀ ਰਾਤ ਨਾ ਕਰੀਬ ਨੌ ਸਾਢੇ ਨੌ ਵਜੇ ਕੋਈ ਵਿਕਾਸ ਨਾਂ ਦੇ ਵਿਅਕਤੀ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਜਿਹੜੇ ਮੋਟਰਸਾਈਕਲ ਸਵਾਰ ਆ ਨਾ, ਨਕਾਬਪੋਸ਼ ਸੀਗੇ, ਉਹਨਾਂ ਨੇ ਆ ਕੇ ਉਹਦੇ ਰਾਡ ਮਾਰੀ ਬਾਂਹ 'ਤੇ ਔਰ ਉਹ ਤੋਂ ਕੋਈ ਲੁੱਟ ਖੋਹ ਕਰਨ ਦੀ ਕੋਸ਼ਿਸ਼ ਵੀ ਕੀਤੀ। ਜਿਸ ਸੰਬੰਧੀ ਅਸੀਂ ਰਾਤ ਚੋਣਾਂ 'ਚ ਮਸਰੂਫ ਹੋਣ ਕਰਕੇ ਰਾਤ ਵੀ ਗਏ ਸੀ, ਪਰ ਹਨੇਰਾ ਹੋਣ ਕਰਕੇ ਹੁਣ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰਕੇ ਉੱਥੇ ਸੀ ਸੀ ਟੀ ਵੀ ਵਗੈਰਾ ਫੁਟੇਜ ਵੇਖ ਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੇਲ੍ਹ ਭੇਜਾਂਗੇ। ਔਰ ਇਸ ਤੋਂ ਇਲਾਵਾ ਅਸੀਂ ਆਮ ਲੋਕਾਂ ਨੂੰ ਵੀ ਇਹ ਅਵੇਅਰ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਤਾਂ ਕਿ ਇਹਨਾਂ ਦੀ ਜੇ ਕਿਸੇ ਵੀ ਬੰਦੇ ਨੂੰ ਕੋਈ ਜਾਣਕਾਰੀ ਮਿਲੇ ਅਜਿਹੇ ਪਰਸਨ ਬਾਰੇ ਤਾਂ ਸਾਡੇ ਨਾਲ ਸਾਂਝੀ ਕਰ ਲੈਣ, ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ ਔਰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋ ਸਕੇ।
Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।